Aam Aadmi Party ਦੇ ਸੀਨੀਅਰ ਆਗੂ Yogendra Yadav ਤੇ ਨਵੀਨ ਜੈ ਹਿੰਦ ਨੇ ਹਰਿਆਣਾ 'ਚ ਪਾਰਟੀ ਦੇ ਖਰਾਬ ਪ੍ਰਦਰਸ਼ਨ ਦੀ ਜ਼ਿੰਮੇਵਾਰੀ ਲੈਂਦੇ ਹੋਏ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ। ਹਰਿਆਣਾ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਹਾਰ ਦੀ, ਤਾਂ Yogendra Yadav ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਉਹਨਾਂ ਨੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ। ਖਰਾਬ ਪ੍ਰਦਰਸ਼ਨ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ। Aam Aadmi Party ਦੇ ਸੀਨੀਅਰ ਆਗੂ Yogendra Yadav ਤੇ ਨਵੀਨ ਨੇ ਹਰਿਆਣਾ 'ਚ ਪਾਰਟੀ ਦੇ ਖਰਾਬ ਪ੍ਰਦਰਸ਼ਨ ਦੀ ਜ਼ਿੰਮੇਵਾਰੀ ਲੈਂਦੇ ਹੋਏ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ। Yogendra Yadav ਨੇ ਪਾਰਟੀ ਨੂੰ ਅਸਤੀਫਾ ਦਿੱਤਾ। ਹਰਿਆਣਾ 'ਚ ਖਰਾਬ ਪ੍ਰਦਰਸ਼ਨ ਨੂੰ ਲੈ ਕੇ ਉਹਨਾਂ ਦੇ ਵੱਲੋਂ ਪਾਰਟੀ ਤੋਂ ਅਸਤੀਫਾ ਦਿੱਤਾ ਗਿਆ। ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਗਿਆ। Yogendra Yadav ਨੇ ਇਸਤਕਬਾਲ ਕੀਤਾ ਕਿ ਖਰਾਬ ਪ੍ਰਦਰਸ਼ਨ ਦੇ ਲਈ ਉਹ ਜ਼ਿੰਮੇਵਾਰ ਨੇ। ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਸਰਬਜੀਤ ਸਿੰਘ ਜੀ। ਸਰਬਜੀਤ, ਕੀ ਲੱਗਦਾ ਕਿ Aam Aadmi Party ਦੇ ਵਿੱਚ ਵੀ ਕਿਤੇ ਨਾ ਕਿਤੇ ਤਕਰਾਰ ਵਧਦੀ ਹੋਈ ਨਜ਼ਰ ਆ ਰਹੀ ਹੈ?
ਅਗਰ ਦੋਹਾਂ ਨੂੰ ਦੇਖਿਆ ਜਾਵੇ ਤਾਂ ਨਵੀਨ ਜੈ ਹਿੰਦ ਨੇ ਦੀਪਿੰਦਰ ਹੁੱਡਾ ਦੇ ਖਿਲਾਫ ਰੋਹਤਕ ਤੋਂ ਜਿਹੜਾ ਹੈਗਾ ਚੋਣ ਲੜੀ ਸੀਗੀ ਔਰ Yogendra Yadav ਨੇ ਗੁੜਗਾਉਂ ਤੋਂ ਜਿਹੜੀ ਹੈਗੀ ਚੋਣ ਲੜੀ ਹੈ। ਦੋਨੋਂ ਹੀ ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਹਰਿਆਣਾ ਦੇ ਵਿੱਚ ਹੈਗੀਆਂ ਨੇ ਔਰ ਹਰਿਆਣਾ ਦੇ ਵਿੱਚ ਪਾਰਟੀ ਦਾ ਜੋ ਹਸ਼ਰ ਹੋਇਆ, ਹਾਲਾਂਕਿ ਪਾਰਟੀ ਤੋਂ ਬਹੁਤ ਜ਼ਿਆਦਾ ਉਮੀਦਾਂ ਸਨ ਹਰਿਆਣੇ ਦੇ ਵਿੱਚ ਇਹ ਕਿ ਜਿਸ ਤਰੀਕੇ ਨਾਲ ਪੂਰਾ ਜ਼ੋਰ ਲਗਾਇਆ ਸੀ, ਪਰ ਪਾਰਟੀ ਹਰਿਆਣੇ ਦੇ ਵਿੱਚ ਖਾਤਾ ਵੀ ਨਹੀਂ ਖੋਲ ਪਾਏ। ਪਾਰਟੀ ਦੇ ਜਿਹੜੇ ਸੀਨੀਅਰ ਆਗੂ ਹਨ ਉਹ ਵੀ ਹਾਰ ਗਏ। ਤਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਉਸੇ ਚੀਜ਼ ਨੂੰ ਲੈ ਕੇ ਬਹਿਸ ਹੋਈ ਆ ਇਹਨਾਂ ਦੀ ਆਪਸ ਦੇ ਵਿੱਚ Yogendra Yadav ਔਰ ਨਵੀਨ ਜੈ ਹਿੰਦ ਦੀ, ਔਰ ਉਸ ਬਹਿਸ ਤੋਂ ਬਾਅਦ ਤਕਰਾਰ ਇੰਨਾ ਜ਼ਿਆਦਾ ਵੱਧ ਗਿਆ ਕਿ ਦੋਹਾਂ ਨੇ ਹੀ ਰਿਜ਼ਾਈਨ ਕਰ ਦਿੱਤਾ ਗਿਆ। Yogendra Yadav ਕਿਉਂਕਿ ਪਾਰਟੀ ਦੇ ਮੇਨ ਬੁਲਾਰੇ ਵੀ ਸਨ ਔਰ ਪੋਲੀਟੀਕਲ ਐਡਵਾਈਜ਼ਰੀ ਕਮੇਟੀ ਜਿਹੜੀ ਹੈਗੀ PAC, ਉਹਦੇ ਵੀ ਉਹ ਮੈਂਬਰ ਸਨ। ਤਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਕਿ ਦੋ ਵੱਡੇ ਨੇਤਾਵਾਂ ਨੂੰ ਛੱਡਣ ਨਾਲ ਪਾਰਟੀ ਨੂੰ ਬਹੁਤ ਵੱਡਾ ਝਟਕਾ ਲੱਗਾ ਹੈ। ਉਹ ਦੇਖਣਾ ਇਹ ਹੋਊ ਕਿ ਅਰਵਿੰਦ ਕੇਜਰੀਵਾਲ ਹੁਣ ਇਹਨੂੰ ਕਿਸ ਤਰੀਕੇ ਨਾਲ ਮੈਨੇਜ ਕਰ ਪਾਉਂਦੇ ਨੇ। ਔਰ ਦੂਸਰੀ ਗੱਲ ਇੱਕ ਇਹ ਵੀ ਹੈਗੀ ਆ ਕਿ ਇਸ ਤੋਂ ਪਹਿਲਾਂ ਜੋ ਸਾਜੀਆ ਇਲਮੀ ਹੈਗੀ ਆ ਉਹ ਵੀ ਪਾਰਟੀ ਛੱਡ ਚੁੱਕੀ ਹੈਗੀ ਆ। ਤਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਜਿਹੜਾ Aam Aadmi Party ਦਾ ਜਿਹੜਾ ਕੁਨਬਾ ਸੀਗਾ ਉਹ ਕੁਨਬਾ ਹੁਣ ਬਿਖਰਦਾ ਹੋਇਆ ਨਜ਼ਰ ਆ ਰਿਹਾ, ਅਗਰ ਇਹ ਦੋਹਾਂ ਦੇ ਅਸਤੀਫੇ ਮੰਨ ਲਏ ਜਾਂਦੇ ਆ।
ਜੀ ਯਾਦਵਿੰਦਰ, ਜੇਕਰ ਇਸ ਅਸਤੀਫੇ ਦਾ ਜੇਕਰ ਇਸ ਨੂੰ ਜੋੜਿਆ ਜਾਵੇ ਕਾਂਗਰਸ ਪਾਰਟੀ ਪੰਜਾਬ ਦੇ ਨਾਲ, ਤਾਂ ਜਿਸ ਤਰ੍ਹਾਂ ਕਿ ਪੰਜਾਬ ਪ੍ਰਧਾਨ ਤੇ ਕਾਂਗਰਸ ਦੇ ਪ੍ਰਧਾਨ ਤੇ ਦਬਾਅ ਬਣਾਇਆ ਜਾ ਰਿਹਾ ਸੀ ਕਿ ਅਸਤੀਫਾ ਦੇਣ, ਤਾਂ ਕਹਿ ਸਕਦੇ ਹਾਂ ਕਿ Yogendra Yadav ਤੇ ਵੀ ਇਸ ਦਬਾਅ ਦੇ ਤਹਿਤ ਹੀ ਉਹਨਾਂ ਦੇ ਵੱਲੋਂ ਫੈਸਲਾ ਲਿਆ ਗਿਆ।
ਦੇਖੋ, ਜੋ ਖਬਰ ਆ ਰਹੀ ਹੈ ਅੰਦਰ ਤੋਂ ਕਿ ਉਹ ਆਪਸ ਦੇ ਵਿੱਚ ਉਹਨਾਂ ਦੀ ਜਦੋਂ ਅੱਜ ਮੀਟਿੰਗ ਚੱਲ ਰਹੀ ਸੀਗੀ, ਉਸ ਮੀਟਿੰਗ ਦੇ ਵਿੱਚ ਜਿਹੜੀ ਹੈਗੀ ਆ ਗੱਲਬਾਤ ਜਦੋਂ ਚੱਲੀ ਤਾਂ ਉਸ ਵੇਲੇ ਬਹਿਸ ਹੋਈ ਆ ਔਰ ਨਿਸ਼ਚਿਤ ਤੌਰ ਤੇ ਬਹਿਸ ਦੇ ਦੌਰਾਨ ਜਿਹੜਾ ਹੈਗਾ ਉਹਨਾਂ ਨੇ ਇਸ ਤੋਂ ਬਾਅਦ ਜਿਹੜਾ ਹੈਗਾ ਅਸਤੀਫਾ ਦਿੱਤਾ ਹੈਗਾ। ਹੁਣ ਦੇਖਣਾ ਇਹੀ ਹੋਏਗਾ ਕਿ ਪਾਰਟੀ ਦੇ ਜਿਹੜੇ ਕਨਵੀਨਰ ਹੈਗੇ ਨੇ ਅਰਵਿੰਦ ਕੇਜਰੀਵਾਲ, ਉਹ ਇਸ ਸਥਿਤੀ ਨੂੰ ਕਿਸ ਤਰੀਕੇ ਨਾਲ ਮੈਨੇਜ ਕਰਦੇ ਨੇ ਜਾਂ ਇਹ ਦੋਹੇ ਹੀ ਕਹਿ ਸਕਦੇ ਵੀ ਇਹਨਾਂ ਦੇ ਅਸਤੀਫੇ ਮੰਨ ਲਏ ਜਾਂਦੇ, ਇਹ ਦੇਖਣਾ ਕਾਫੀ ਅਹਿਮ ਹੋਏਗਾ।
ਸਰਬਜੀਤ, ਜੇਕਰ ਗੱਲ ਕੀਤੀ ਜਾਵੇ ਇਹਨਾਂ ਦੇ ਅਸਤੀਫਿਆਂ ਦੀ, ਇਸ ਤੋਂ ਪਹਿਲਾਂ ਸ਼ਾਜ਼ੀਆ ਇਲਮੀ ਵੀ ਪਾਰਟੀ ਤੋਂ ਅਸਤੀਫਾ ਦੇ ਚੁੱਕੇ ਨੇ, ਹੁਣ Yogendra Yadav ਦੀ ਗੱਲ ਸਾਹਮਣੇ ਆਈ ਹੈ, ਇਹ ਅਹੁਦਿਆਂ ਤੋਂ ਅਸਤੀਫਾ ਦੇਣ ਦੀ ਗੱਲ ਕਰ ਰਹੇ ਨੇ, ਤਾਂ ਕਹਿ ਨਹੀਂ ਸਕਦੇ ਹਾਂ ਕਿ Aam Aadmi Party ਦੀ ਮਜ਼ਬੂਤੀ ਕਿਤੇ ਨਾ ਕਿਤੇ ਘਟਦੀ ਹੋਈ ਨਜ਼ਰ ਆ ਰਹੀ ਹੈ ਜੇਕਰ ਇਹ ਦੋਹੇ ਨੇਤਾ ਅਸਤੀਫਾ ਜੇਕਰ ਇਹਨਾਂ ਦਾ ਮਨਜ਼ੂਰ ਕਰ ਲਿਆ ਜਾਂਦਾ ਤਾਂ?
ਬਿਲਕੁਲ, ਕਿਉਂਕਿ ਤੁਹਾਨੂੰ ਯਾਦ ਹੋਊਗਾ ਕਿ ਜਿਸ ਤਰੀਕੇ ਨਾਲ ਜਦੋਂ ਸਾਜੀਆ ਇਲਮੀ ਨੇ ਅਸਤੀਫਾ ਦਿੱਤਾ ਸੀਗਾ ਤਾਂ ਉਸ ਤੋਂ ਬਾਅਦ Yogendra Yadav ਹੀ ਸਭ ਤੋਂ ਪਹਿਲਾਂ ਸਾਹਮਣੇ ਆਏ ਸਨ ਔਰ ਉਹਨਾਂ ਨੇ ਇਸ ਪੂਰੀ ਘਟਨਾ ਨੂੰ ਮੈਨੇਜ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਸੀਗੀ। ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਜਦੋਂ ਵੀ ਕਿਤੇ ਪਾਰਟੀ ਦੇ ਸੰਕਟ ਆਉਂਦਾ ਸੀ ਤਾਂ Yogendra Yadav ਜਿਹੜੇ ਹੈਗੇ ਉਹ ਅੱਗੇ ਸਾਹਮਣੇ ਆ ਕੇ ਮੀਡੀਆ ਦੇ ਉਸ ਚੀਜ਼ ਦਾ ਜਿਹੜਾ ਕਹਿੰਦੇ ਪੱਖ ਰੱਖਦੇ ਸਨ ਆਪਣਾ। ਪਰ ਅਗਰ ਇਹ ਦੋਨੋਂ ਹੀ ਜਾਂ ਮੰਨ ਲਿਆ ਜਾਵੇ ਅਗਰ ਇਹਨਾਂ ਦੇ ਅਸਤੀਫੇ ਪ੍ਰਵਾਨ ਹੋ ਜਾ ਰਹੇ ਆ, ਅਰਵਿੰਦ ਕੇਜਰੀਵਾਲ ਦੇ ਅਸਤੀਫੇ ਮੰਨ ਲੈਂਦੇ ਹਨ, ਤਾਂ ਇੱਕ ਬਹੁਤ ਵੱਡਾ ਇਹ ਝਟਕਾ ਹੋਏਗਾ, ਕਿਉਂਕਿ ਸਾਜੀਆ ਇਲਮੀ ਜਿਹੜੀ ਹੈਗੀ ਆ ਉਹ ਪਹਿਲਾਂ ਹੀ ਜਾ ਚੁੱਕੀ ਹੈ। ਐਸੇ ਵਿੱਚ ਦੋ ਵੱਡੇ ਲੀਡਰਾਂ ਦੇ, ਤਿੰਨ ਵੱਡੇ ਲੀਡਰਾਂ ਦੇ ਜਾਣ ਦੇ ਨਾਲ ਪਾਰਟੀ ਦਾ ਜਿਹੜਾ ਮਨੋਬਲ ਹੁੰਦਾ ਹੈ, ਆਮ ਵਰਕਰ ਜਿਹੜੇ ਜੁੜੇ ਹੋਏ ਨੇ, ਉਹ ਮਨੋਬਲ ਕਿਤੇ ਨਾ ਕਿਤੇ ਟੁੱਟਦਾ ਹੈਗਾ। ਇਸ ਤੋਂ ਪਹਿਲਾਂ ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ ਨੇ, ਚਾਹੇ ਉਹ ਬੀਜੇਪੀ ਹੈ ਚਾਹੇ ਉਹ ਕਾਂਗਰਸ ਹੈ, ਉਹ ਬਾਰ-ਬਾਰ ਇੱਕ ਹੀ ਗੱਲ ਜ਼ਰੂਰ ਕਹਿੰਦੀ ਰਹੀ ਹੈ ਕਿ ਇਹ ਇੱਕ ਹਵਾ ਦਾ ਬੁੱਲਾ ਹੈ ਔਰ ਹਵਾ ਦਾ ਬੁੱਲੇ ਦਾ ਜਿਹੜਾ ਹੈਗਾ ਥੋੜੇ ਟਾਈਮ ਲਈ ਹੁੰਦਾ, ਉਸ ਤੋਂ ਬਾਅਦ ਇਹ ਬਿਖਰ ਜਾਂਦਾ। ਤਾਂ ਕਿਤੇ ਨਾ ਕਿਤੇ ਜਾ ਕੇ ਉਹ ਜਿਹੜੀ ਸੰਕੇਤਬਾਜ਼ੀ ਕੀਤੀ ਸੀ ਉਹਨੂੰ ਬਲ ਜ਼ਰੂਰ ਮਿਲੇਗਾ।
ਜੀ।